ਜਿਹੜੇ ਬੰਦੇ ਦੁਖੀ ਨੇ ਸੋ ਮੇਰੀਆਂ 2-4 ਵੀਡੀਓ ਦੇਖਦੇ ਨੇ ਸੋ ਹੱਸਦੇ ਨੇ ਮੈਨੂੰ ਵੀ ਬਹੁਤ ਵਧੀਆ ਲੱਗਿਆ ਕਿ ਜਿਹੜੇ ਬੰਦੇ ਦੁਖੀ ਨੇ ਸੋ ਮੈਂ ਇਹਨਾਂ ਨੂੰ ਖੁਸ਼ ਕਰ ਰਿਹਾ ਮੇਰਾ ਇਹੀ ਮਨ ਹੈ ਲੋਕਾਂ ਦਾ ਮਨੋਰੰਜਨ ਕੀਤਾ ਹੈ ਮੈਂ ਸਿੰਗਰ ਨਹੀਂ ਹੈਗਾ ਜੀ ਮੈਂ ਐਜ ਹੈਗਾ ਕਮੇਡੀਅਨ ਕਰੀਬ ਤਕਰੀਬਨ 1.5 ਲੱਖ ਰੁਪਿਆ ਮੈਂ ਇੱਕ ਸ਼ੋਅ ਦਾ ਲੰਮਾ ਹੈ ਜੀ ਰਾਫਤ ਅਫਤੇਦੀ ਖਾਨ ਸਾਹਿਬ ਨੂੰ ਮੈਂ ਬਹੁਤ ਜ਼ਿਆਦਾ ਸੁਣਿਆ ਹੈ ਜੀ ਰਾਫਤ ਅਫਤੇ ਲਈ ਗੱਲ ਤਾਂ ਕੋਈ ਗਾਣਾ ਆਉਂਦਾ ਯਾਰਾ ਗਾਣਾ ਕੋਈ ਗਾਣਾ ਤਾਂ ਯਾਦ ਨਹੀਂ ਪਰ ਸੁਣੇ ਹੋਣ ਨੇ ਜੀ ਉਹਨਾਂ ਦਾ ਕੋਈ ਗਾਣਾ ਕੋਈ ਲਫ਼ਜ਼ ਗੋਲਣਾ ਕੇ ਸੁਣਾ ਦਿਓ ਜਿੰਨਾ ਗਾਣਾ ਸਮਾਉ ਜਿਹੜਾ ਤੁਸੀਂ ਗਾਣਾ ਸੁਣੇਤੀਂ ਗਾਇਆ ਕਿਹੜੇ ਸਕੇਲ ਤੇ ਗਾਇਆ ਪਤਾ ਨਹੀਂ ਇੰਨੀ ਪਤਾ ਏ ਪਤਾ ਤਾਂ ਹੈ ਨਹੀਂ ਜੀ ਪਰ ਗਾਇਆ ਵਧੀਆ ਹੈ ਜੀ ਆਪਾਂ ਨੇ ਹੋ ਗੱਲ ਸੁਣ ਮੇਰੀ ਤੂੰ ਮਟਿਆਰੇ ਕੀ ਸਮਝੇ ਆਪਣੇ ਆਪ ਹੋ ਮੇਰੇ ਮਗਰੋਂ ਤੂੰ ਕੀ ਕੀ ਕਰਦੀ ਕੀ ਹੋ ਮੇਰੇ ਮਗਰੋਂ ਤੂੰ ਕੀ ਕੀ ਕਰਦੀ ਇਹ ਗੱਲ ਬਸ ਤੂੰ ਹੀ ਜਾਣ ਮੈਨੂੰ ਸਫੀਓ ਫਿਸ਼ ਨਕਰ ਰੱਬ ਕੋਲੋਂ ਤੂੰ ਰਾਜਾ ਅਦਰ ਸਿੱਖ ਕੇ ਕੀ ਪਿਆਰ ਕਰਨੀ ਦਾ ਵਲ ਟੁੱਟੀ ਫਿਰ ਸਾਡੇ ਇੱਕ ਇੱਕ ਪਲ ਦੇ ਵਫਾ ਦੇ ਵਫਾ ਦੇ ਵਪਾ ਨਿਕਲੀ ਹਾਏ ਤੂੰ ਝੂਠਾ ਪਿਆਰ ਝੂਠਾ ਪਿਆਰ ਝੂਠਾ ਪਿਆਰ ਕੀਤਾ ਹਾਏ ਤੂੰ ਡੰਡੀ ਕਰਦੀਆਂ ਕੁੜੀਆਂ ਨੂੰ ਬਹੁਤ ਜ਼ਿਆਦਾ ਕਰੇਜ ਆ ਜੀ ਮੇਰਾ ਸੋ ਮੈਂ ਕਿਸੇ ਦਾ ਨਹੀਂ ਹੈਗਾ ਜਿਹਦਾ ਹੋਣਾ ਹੋਗਾ ਹੋ ਜਾਊਗਾ ਆਪੇ ਜੀ 네ਗੇਟਿਵ ਐਡਾ ਲਿਆਉਂਦੇ ਨੇ ਤੁਹਾਨੂੰ ਗਾਉਣਾ ਨਹੀਂ ਆਉਂਦਾ ਵਧੀਆ ਨਹੀਂ ਕਰਦੇ ਤੁਸੀਂ ਤੁਹਾਡਾ ਸਟਾਈਲ ਕਿਦਾਂ ਦਾ ਆ ਮੇਰਾ ਐਦਾਂ ਦਾ ਹੀ ਸਟਾਈਲ ਆ ਸੋ ਮੈਂ ਕਦੇ ਕਿਸੇ ਦੀ ਪਰਵਾਹ ਨਹੀਂ ਕੀਤੀ ਹੈਗੀ ਅੱਜ ਤੱਕ ਨਾ ਹੀ ਅੱਗੇ ਲਾਈਫ ਚ ਨਾ ਹੀ ਅੱਗੇ ਕਦੇ ਕਰਨੀ ਆ ਪਰਵਾਹ ਕਿਸੇ ਦੀ